ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਕਰੋ ਜੀ। ਅੱਜ ਬਣਾਵਾਂਗੇ ਆਪਾਂ ਬ੍ਰਹਮੀ ਦੀ ਡਰਿੰਕ, ਬਹੁਤ ਹੀ ਸੌਖੇ ਤਰੀਕੇ ਨਾਲ, ਝਟਪਟ ਬਣ ਕੇ ਬਿਲਕੁਲ ਤਿਆਰ। ਤੇ ਗਰਮੀਆਂ ਦਾ ਮੌਸਮ ਆ, ਆਪਾਂ ਨੂੰ ਕੋਈ ਨਾ ਕੋਈ ਫੋਕਾ ਪਾਣੀ ਪੀਣ ਤੋਂ ਬਿਨਾਂ ਆਪਾਂ ਨੂੰ ਕੁਛ ਬਣਾ ਕੇ ਪੀ ਲੈਣਾ ਚਾਹੀਦਾ ਵਾ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਆਪਾਂ ਨੇ ਇੱਕ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਕੇ ਦੋ ਚਮਚੇ ਆਪਾਂ ਨੇ ਚੀਨੀ ਦੇ ਲਏ ਨੇ ਤੇ ਆਪਾਂ ਉਹ ਚੀਨੀ ਨੂੰ ਲਵਾਂਗੇ ਘੋਲ। ਤੇ ਉਹ ਤੋਂ ਬਾਅਦ 'ਚ ਆਪਾਂ ਨੇ ਇੱਕ ਕੱਪ ਦੁੱਧ ਦਾ ਲਿਆ ਆ ਜੀ ਤੇ ਇੱਕ ਕੱਪ ਹੀ ਆਪਾਂ ਪਾਣੀ ਦਾ ਲਵਾਂਗੇ। ਆਪਾਂ ਨੇ ਦੁੱਧ ਉਹ ਲਿਆ ਜੀ, ਆਹ ਆਪਾਂ ਨੇ ਚਮਚੇ ਦੋ ਬ੍ਰਹਮੀ ਦੇ ਲਏ ਨੇ। ਇਹ ਕੌਲੀ ਦੇ ਵਿੱਚ ਆਪਾਂ ਨੇ ਪਹਿਲਾਂ ਪਾ ਕੇ ਰੱਖ ਲਿਆ ਸੀਗਾ। ਤੇ ਜਿਹੜਾ ਆਪਾਂ ਨੇ ਦੁੱਧ ਲੈਣਾ ਵਾ, ਦੁੱਧ ਆਪਾਂ ਨੇ ਉਬਾਲੀ ਦੇ ਕੇ ਫਰਿੱਜ ਵਿੱਚ ਠੰਡਾ ਕਰਕੇ ਆਪਾਂ ਜਿਹੜਾ ਰੱਖ ਦਿੰਦੇ ਹਾਂ, ਉਹ ਦੁੱਧ ਦੀ ਵਰਤੋਂ ਕਰਨੀ ਆ। ਕੱਚੇ ਦੁੱਧ ਦੀ ਵਰਤੋਂ ਨਹੀਂ ਕਰਨੀ ਹੈਗੀ, ਕਿਉਂਕਿ ਆਪਾਂ ਨੂੰ ਬਹੁਤ ਘੱਟ ਟੇਸਟ ਆਉਂਦਾ ਵਾ ਉਹਦਾ। ਜਿਹੜਾ ਉਬਾਲੀ ਦੇ ਕੇ ਦੁੱਧ ਠੰਡਾ ਕਰਕੇ ਰੱਖਿਆ ਹੁੰਦਾ, ਉਹਦੀ ਹਰ ਇੱਕ ਡਰਿੰਕ ਬਹੁਤ ਵਧੀਆ ਬਣਦੀ ਆ। ਇੱਕ ਕੱਪ ਆਪਾਂ ਨੇ ਲੈ ਲਿਆ ਸੀਗਾ ਜੀ। ਹੁਣ ਇਹਦੇ ਵਿੱਚ ਆਪਾਂ ਉਦੋਂ ਬਾਅਦ 'ਚ ਇੱਕ ਕੱਪ ਹੀ ਠੰਡੇ ਪਾਣੀ ਦਾ ਪਾਵਾਂਗੇ। ਆਪਣੀ ਡਰਿੰਕ ਬਣ ਕੇ ਬਿਲਕੁਲ ਤਿਆਰ ਹੋ ਜਾਣੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਸਾਡੇ ਨਵੇਂ ਭੈਣ ਭਰਾ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ, ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਹੁਣ ਇਹਨਾਂ ਨੂੰ ਵਿੱਚ ਠੰਡਾ ਪਾਣੀ ਦਾ ਗਲਾਸ ਇੱਕ ਪਾਤਾ। ਇਹ ਬ੍ਰਹਮੀ ਬਹੁਤ ਹੀ ਮਤਲਬ ਟੇਸਟੀ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਹੁੰਦਾ ਹੀ ਆ। ਪਹਿਲਾਂ ਆਪਾਂ ਨੂੰ ਚੀਨੀ ਬਹੁਤ ਘੱਟ ਪਾਉਣੀ ਚਾਹੀਦੀ ਆ ਤੇ ਹਰ ਇੱਕ ਚੀਜ਼ ਦੇ ਵਿੱਚ ਪਹਿਲਾਂ ਕੁਛ ਨਾ ਕੁਛ ਮਾੜਾ ਮੋਟਾ ਮਿੱਠਾ ਹੁੰਦਾ ਹੀ ਆ। ਤੇ ਆਪਾਂ ਜੇ ਜ਼ਿਆਦਾ ਡਬਲ ਮਿੱਠਾ ਪਾ ਲਾਂਗੇ ਤੇ ਉਹਦਾ ਸਵਾਦ ਨਹੀਂ ਆਉਣਾ ਫਿਰ। ਹਲਕਾ ਮਿੱਠਾ ਹੀ ਆਪਾਂ ਨੂੰ ਪਾਉਣਾ ਚਾਹੀਦਾ ਜਦੋਂ ਆਪਾਂ ਕੋਈ ਵੀ ਸ਼ਰਬਤ ਬਣਾਉਂਦੇ ਹਾਂ। ਆਪਣੀ ਇਹ ਬ੍ਰਹਮੀ ਦਾ ਡਰਿੰਕ ਬਣ ਕੇ ਬਿਲਕੁਲ ਤਿਆਰ ਆ। ਆਪਾਂ ਹੁਣ ਇਹਨਾਂ ਨੂੰ ਗਲਾਸਾਂ ਵਿੱਚ ਪਾ ਕੇ ਸਰਵ ਕਰ ਦਾਂਗੇ। ਆਪਾਂ ਜੀ ਹੁਣ ਵੀਡੀਓ ਦਾ ਕਰਾਂਗੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਕਰਦੇ ਹਾਂ ਵੀਡੀਓ ਦਾ ਜੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।